ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਨੌ ਦੀਆਂ ਨੌ ਬਾਈ ਐ ਮੰਨ ਲਓ ਟੌਪ ਕੁਆਲਟੀਆਂ ਕੁਆਲਿਟੀ ਦੀਆਂ ਨੇ। ਉਹਨਾਂ ਵਿੱਚੋਂ ਸੱਤ ਤਾਂ ਬੱਚੇ ਆ ਗਏ ਜਿਹੜੇ ਜਰਸੀ ਦੇ ਆ ਗਏ ਬਾਈ, ਤੇ ਦੋ ਆ ਗਏ ਬਾਈ ਕੋਲੇ ਐਚ ਐਫ ਦੇ। ਕੁਛ ਤਾਂ ਐ ਮੰਨ ਲਓ ਵੀ ਟੀਕਾ ਲੈਣ ਦੇ ਕਾਬਲ ਹੀ ਆ, ਤੇ ਕੁਛ ਅਜੇ ਥੋੜੇ ਛੋਟੇ ਬੱਚੇ ਆ ਗਏ, ਕਿਉਂਕਿ ਕਈ ਵੀਰ ਛੋਟੇ ਬੱਚਿਆਂ ਦੇ ਸ਼ੌਕੀਨ ਆਉਂਦੇ ਹੁੰਦੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ ਜੀ, ਜ਼ਿਲ੍ਹਾ ਫਰੀਦਕੋਟ ਆ।
ਹੂੰ, ਨੇੜੇ ਪਿੰਡ?
ਤੇ ਜ ਨੇੜੇ ਆਪਣੇ ਬਾਜਾਖਾਨਾ ਜੀ, ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਆਪਣਾ ਸਤਾਨਵੇਂ ਅੱਠ ਸੌ ਅਠਾਰਾਂ ਪੰਦਰਾਂ ਇੱਕ ਸੌ ਪੰਜਾਹ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜੇ ਗੱਲ ਕਰੀਏ ਆਪਣੇ ਕੋਲੇ ਮਾਲ ਹਰ ਟਾਈਮ ਹੁੰਦਾ?
ਹਾਂ, ਹਰ ਟਾਈਮ ਨੌ ਦਸ ਵੱਛੀਆਂ ਹੁੰਦੀਆਂ।
ਠੀਕ ਆ, ਨੌ ਦਸ ਬੱਸੀਆਂ ਬਾਈ ਕਹਿੰਦਾ ਹਰ ਟਾਈਮ ਹੁੰਦੀਆਂ। ਬਾਈ ਫਿਰ ਜੇ ਗੱਲ ਕਰੀਏ ਜ਼ਿਆਦਾਤਰ ਜਰਸੀ ਹੁੰਦੀਆਂ?
ਹਾਂ, ਜ਼ਿਆਦਾ ਜਰਸੀ ਹੁੰਦੀਆਂ ਜੀ, ਐਚ ਐਫ ਘੱਟ ਹੁੰਦੀ।
ਠੀਕ ਆ, ਐਚ ਐਫ ਘੱਟ ਹੁੰਦੀਆਂ ਹੈਗੀਆਂ। ਠੀਕ ਆ, ਮੰਨ ਕੇ ਚੱਲੋ ਬਾਈ ਜੇ ਬਾਈ ਨਾਲ ਤੁਸੀਂ ਕਦੋਂ ਵੀ ਕੰਟੈਕਟ ਕਰਦੇ ਹੋ, ਤੁਹਾਨੂੰ ਪੰਜ ਸੱਤ ਬੱਸੀਆਂ ਜਿੰਨੀਆਂ ਵੀ ਲੋੜ ਆ ਬਾਈ ਦੇ ਸਕਦਾ ਕਿ ਨਹੀਂ ਬਾਈ?
ਹਾਂਜੀ ਹਾਂ, ਜਾਂ ਹਾਂ ਜਰਸੀ ਬੱਚੇ ਦੇ ਕੱਲ੍ਹ ਨੂੰ ਚਾਰ ਹੋਰ ਨਵੇਂ ਆਏ ਨੇ।
ਹੂੰ, ਸਹੀ ਗੱਲ ਆ ਬਾਈ। ਤੇ ਬਾਈ ਇਧਰੋਂ ਸ਼ੁਰੂ ਕਰ ਦਈਏ ਐਚ ਐਫ ਦੇ ਬੱਚੇ ਤੋਂ।
ਹਾਂਜੀ ਹਾਂਜੀ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ?
ਇਹ ਨੌ ਕੁ ਮਹੀਨਿਆਂ ਦੀ ਬੱਚੀ ਹੈ ਵੀਰੇ।
ਨੌ ਮਹੀਨਿਆਂ ਦੀ।
ਹਾਂ, ਨੌ ਦਸ ਮਹੀਨਿਆਂ ਦੀ ਹੋਊਗੀ।
ਕੁਆਲਿਟੀ ਬੜੀ ਆ ਬੱਚੀ ਦੀ ਹੈ ਨਾ, ਫੇਸ ਵਗੈਰਾ ਦੰਦੋਂ ਖੀਰੀ ਆ ਬਾਈ।
ਹਾਂਜੀ, ਖੀਰੀ ਹੈ, ਦੰਦੋਂ ਕੱਚੀ ਖੀਰੀ ਹੈ ਵੀਰੇ।
ਫੇਸ ਚੈੱਕ ਕਰੋ, ਬਰੀਡ ਇੱਕ ਨੰਬਰ ਆ ਗਈ। ਸ਼ਾਈਨਿੰਗ ਸੋਨਿੰਗ ਨਾ ਬੱਚੇ ਤੇ ਗੱਲ ਕਰੀਏ ਫੁੱਲ ਰਹੂਗੀ।
ਹਾਂ, ਪੂਰਾ ਰਾਜ ਜਾਨ ਵਾਲਾ ਬੱਚਾ ਵੀਰੇ, ਰਾਜੀ ਭਲਿਆ।
ਪੂਰੀ ਮਸਤੀ ਕਰਦਾ ਹਨਾ।
ਹਾਂਜੀ।
ਬਾਕੀ ਗੁੱਦ ਵਗੈਰਾ ਬਾਈ ਸਰੀਰ ਤੇ ਚੈੱਕ ਕਰ ਸਕਦੇ ਹੋ, ਬੜੀ ਚੰਗੀ ਹੈ। ਸ਼ਾਈਨਿੰਗ, ਚਮਕ, ਪ੍ਰਿੰਟ, ਬਰੀਡ, ਮੈਂ ਕਹਿੰਦਾ ਵੀ ਕਿਆ ਬਾਤ ਹੀ ਹਰ ਇੱਕ ਪੱਖ ਤੋਂ। ਤੇ ਥਣ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਮਾੜਾ ਜਿਹਾ ਰੁਕਿਓ ਬਾਈ। ਲੈ ਚੈੱਕ ਕਰੋ, ਝੋਲੀ ਬੜੀ ਚੰਗੀ ਆ ਗਈ ਬਾਈ ਹਨਾ, ਗੱਭਣਾ ਨਾਲ ਦੀ ਝੋਲੀ ਆ ਗਈ।
ਹਾਂ ਹਾਂ, ਬਹੁਤ ਚੰਗੀ ਚਾਹ ਹੁੰਦੀ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਇਹਦਾ ਮੁੱਲ ਬਾਈ ਹਜ਼ਾਰ ਬਾਈ।
ਬਾਈ ਹਜ਼ਾਰ ਹੋ ਜੂ ਥੋੜਾ ਘਣਾ ਮਾਨਤਾ।
ਹਾਂਜੀ। ਹਾਂ, ਮਾਣ ਤਾਨ ਕਰਦਾ, ਟੀਕਾ ਲੈਣ ਦੇ ਬਾਈ ਬਿਲਕੁਲ ਕਾਬਲ ਆ।
ਠੀਕ ਆ, ਹੂੰ ਸਹੀ ਗੱਲ ਆ। ਭਾਵੇਂ ਬਾਈ ਅੱਜ ਟੀਕਾ ਭਰਾ ਦੋ ਜਾ ਕੇ, ਕਿਉਂਕਿ ਟੀਕਾ ਲੈਣ ਦੇ ਬਿਲਕੁਲ ਕਾਬਲ ਆ, ਫੁੱਲ ਮਸਤੀ ਕਰਦੀ ਆ। ਸਮੀ ਪਲੀ ਜੇ ਗੱਲ ਕਰੀਏ ਨਾ ਫੁੱਲ ਆ ਗਈ। ਤੇ ਦੋਵੇਂ ਬਾਈ ਐਚ ਐਫ ਦੇ ਬੱਚੇ ਆ। ਤੇ ਬਾਈ ਜੋੜਾ ਵੀ ਦੇ ਦੋਗੇ?
ਹਾਂ, ਜੋੜਾ ਵੀ ਦੇ ਦਾਂਗੇ,
ਫਿਰ ਹਿਸਾਬ ਨਾਲ ਹੋ ਜਾਊਗਾ ਮਾਨਤਾਨ।
ਫਿਰ ਹਿਸਾਬ ਨਾਲ ਵੱਧ ਕਰ ਦਾਂਗੇ।
ਠੀਕ ਆ ਬਾਈ, ਵੱਧ ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ। ਅੱਗੇ ਬਾਈ ਦੋ ਨੰਬਰ ਤੇ।
ਵੈਸੇ ਵੀ ਬਾਈ ਆਪਣਾ ਰੇਟ ਕਿਤੋਂ ਵੀ ਬੰਦਾ ਟਰਾਈ ਮਾਰ ਲੇ, ਬਿਲਕੁਲ ਜਾਇਜ਼ ਆਉਣਗੇ। ਹੁਣ ਤੁਹਾਨੂੰ ਪਤਾ ਕੋਈ ਵੀ ਬੰਦੇ ਹੋਰ ਬਹੁਤ ਲੋਕ ਘੱਟ ਮੁੱਲ ਕਰਦੇ, ਵੀਡੀਓ ਵਿੱਚ ਕੋਈ ਮੁੱਲ ਨਹੀਂ ਕਰਦਾ।
ਹੂੰ ਹੂੰ
ਚੱਲ ਕਿਸੇ ਨੂੰ ਕੁਛ ਮੁੱਲ ਕਰੀ ਜਾਂਦੇ, ਕਿਸੇ ਨੂੰ ਕੁਛ ਕਰੀ ਜਾਂਦੇ ਬਾਅਦ ਚ।
ਸਹੀ ਗੱਲ ਆ ਬਾਈ। ਝੋਲੀ ਇਹਦੀ ਵੀ ਆਪਾਂ ਚੈੱਕ ਕਰਵਾਉਣਾ ਬੱਚੇ ਦੀ।
ਬਾਈ, ਝੋਲੀ ਵਾਲੀ ਚੰਗੀ ਆ ਗਈ ਹਨਾ।
ਹਾਂ, ਇਹਦਾ ਸਾਰਾ ਚੌਦਾਂ ਹਜ਼ਾਰ ਰੁਪਏ ਰੇਟ ਆ ਜੀ। ਵੱਛੀ ਇੱਕ ਪ੍ਰਿੰਟ ਵਾਲੀ ਵੱਛੀ ਹੈ
ਕਿਆ ਬਾਤ, ਸਨੱਖ ਬਣਾ ਦੇਖੋ ਬੱਚੇ ਦਾ ਹਨਾ।
ਜੀ।
ਬਰੀਡ ਆ ਗਈ ਇੱਕ ਨੰਬਰ। ਮੁੱਲ ਵੀ ਬਾਈ ਕਹਿੰਦਾ ਜਮਾ ਦੇਣ ਲੈਣਾ ਜਿਹੜਾ ਚੌਦਾਂ ਹਜ਼ਾਰ ਰੁਪਇਆ ਹਨਾ ਬਾਈ।
ਹਾਂਜੀ, ਡੱਬੀ ਮਾਨਤਾਨ ਕਰ ਦਾਂਗੇ ਵੀਰੇ ਚੌਦਾਂ ਚੋਂ ਥੋੜਾ ਕਰਾਂ।
ਠੀਕ ਆ, ਚੌਦਾਂ ਚੋਂ ਹੀ ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ।
ਡੱਬੀ ਵੱਛੀ ਹੈ ਇੱਕ ਪ੍ਰਿੰਟ ਵਾਲੀ।
ਬਾਈ ਬਰੀਡ ਦੇਖੋ ਯਾਰ ਬੱਚੇ ਦੀ, ਕੁਆਲਿਟੀ ਵਾਲੇ ਬੱਚੇ ਆ ਗਏ। ਫੇਸ ਵਗੈਰਾ ਨਾ ਜੇ ਗੱਲ ਕਰੀਏ ਬਾਹਲੇ ਚੰਗੇ ਆ ਗਏ, ਇਹ ਨਹੀਂ ਹੈਗਾ ਵੀ ਲਿੱਸੇ ਲਾਮੇ ਜਾਂ ਨਹੀਂ ਬਾਈ।
ਹਾਂ, ਪੂਰੀ ਰਾਜੀ ਹੈ ਬਈ।
ਹੂੰ, ਪੂਰੇ ਰਾਜੀ ਰੂਜੀ ਜੇ ਗੱਲ ਕਰੀਏ ਫੁੱਲ ਨੇ, ਫੁੱਲ ਖੁਰਾਕ ਤੇ ਪਲੇ ਹੋਏ ਬੱਚੇ ਆ ਬਾਈ। ਤੇ ਬਾਈ ਜੇ ਕੋਈ ਜੋੜਾ ਇਕੱਠਾ ਲੈਂਦਾ ਫਿਰ ਕਿੰਨੇ ਦੇ?
ਵੀਰੇ ਕੱਲੀ ਕੱਲੀ ਲਊ ਤਾਂ ਹਜ਼ਾਰ ਹਜ਼ਾਰ ਛੱਡਾਂਗੇ, ਜੋੜਾ ਲੈ ਲਊ ਤਾਂ ਵੱਧ ਮਾਨਤਾਨ ਕਰ।
ਠੀਕ ਆ ਬਾਈ, ਜੇ ਤਾਂ ਬਾਈ ਕਹਿੰਦਾ ਕੋਈ ਲਊਗਾ ਇਕੱਲੇ ਇਕੱਲੇ ਫੇਰ ਤਾਂ ਛੱਡਾਂਗੇ ਹਜ਼ਾਰ ਹਜ਼ਾਰ, ਜੇ ਕੋਈ ਜੋੜਾ ਲਊਗਾ ਤਾਂ ਬਾਈ ਆਪਾਂ ਫੁੱਲ ਮਾਨਤਾਨ ਕਰ ਦਿਆਂਗੇ।
ਹਾਂਜੀ
ਤੇ ਅੱਗੇ ਬਾਈ ਸਾਰੇ ਜਰਸੀ ਦੇ ਆ ਗਏ ਨਾ।
ਹਾਂਜੀ ਹਾਂਜੀ।
ਤਿੰਨ ਨੰਬਰ ਬੱਚਾ ਕਿੰਨੀ ਉਮਰ ਦਾ?
ਇਹ ਵੀ ਖੀਰੀ ਹੈ ਵੀਰੇ, ਅੱਠ ਨੌ ਮਹੀਨੇ ਦੀ ਵੱਛੀ ਆ।
ਹੂੰ, ਠੀਕ ਆ ਬਾਈ, ਥਣ ਚਾਰ ਆ,
ਮਾੜੇ ਮਾੜੇ ਬਈ ਦਾਣੇ ਸ਼ੋਅ ਕਰਦੀ ਆ ਬਈ, ਚੱਲਣ ਵਾਲਾ ਕੋਈ ਨਹੀਂ ਹੈਗਾ।
ਦਾਣੇ ਜਿਹਾ ਹਨਾ ਇਹ, ਸਹੀ ਗੱਲ ਆ।
ਇਸੇ ਦੀ ਗੱਲ ਹੈ, ਬਾਕੀ ਸਾਰਿਆਂ ਦੇ ਚਾਰ ਚਾਰ ਆ।
ਠੀਕ ਆ,
ਹੁਣ ਟੀਕਾ ਲੈਣ ਦੇ ਕਾਬਲ ਆ ਵੱਛੀ। ਇੱਕ ਟੀਕਾ ਲਵਾਇਆ ਵੀ ਆਪਾਂ ਮੰਨ ਲਾ ਕੱਲ ਇਹਦੇ ਤਾਰਾਂ ਬਿਲਕੁਲ ਸਾਫ਼ ਕਰਦੇ ਆਪਾਂ ਕੋਈ ਵੀਡੀਓ ਹੈਗੀ ਆ ਤੇ ਪਰ ਦੁਬਾਰਾ ਤਾਰਾਂ ਅੱਜ ਦੁਬਾਰਾ ਦੁਬਾਰਾ ਰਿਪੀਟ ਕਰਾਂਗੇ, ਟੀਕਾ ਇੱਕ ਵਾਰੀ ਹੋਰ ਲਵਾਵਾਂਗੇ।
ਠੀਕ ਠੀਕ ਆ, ਠੀਕ ਆ ਬਾਈ।
ਹਾਂ, ਵੀਡੀਓ ਬਣੀ।
ਰੰਗ ਰੂਪ ਬਾਈ, ਕੱਦ, ਬਰੀਡ, ਸਾਈਨਿੰਗ ਜੇ ਗੱਲ ਕਰੀਏ ਬੱਚੇ 'ਚ ਫੁੱਲ ਆ ਗਈ। ਖੋਲੋਗੇ ਬਾਈ?
ਲੋਕ ਮੰਗਦੇ ਆ ਜੀ ਕਾਲੇ ਕੰਨਾਂ ਵਾਲੀ ਵੱਛੀ ਦੀ, ਸਾਈਡਾਂ ਕਾਲੇ ਕੰਨਾਂ ਬਹੁਤ ਚੰਗੀ ਹੈ।
ਹੂੰ, ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਆ ਗਈ, ਕਿਉਂਕਿ ਬਾਈ ਜਦੋਂ ਤਿਆਰ ਹੋਈ ਮੂਹਰੇ ਦੁੱਧ ਵੀ ਇਹਨਾਂ ਦਾ ਚੰਗਾ ਹੁੰਦਾ, ਗਾੜਾ ਹੁੰਦਾ ਕਿ ਨਹੀਂ ਬਾਈ, ਫੈਟ ਵਗੈਰਾ ਵੀ ਚੰਗੀ ਆਉਂਦੀ ਆ।
ਹਾਂਜੀ ਹਾਂਜੀ।
ਤੋਰੋਗੇ ਕਿ ਬਾਈ ਇਹ ਖੜਾ ਕੇ ਦਿਖਾਵਾਂਗੇ?
ਬਤੋੜ ਦੇਣਾ ਵੀਰੇ ਇੱਕ ਮਿੰਟ।
ਤੋਰ ਦੋ, ਕੋਈ ਚੱਕਰ ਨਹੀਂ। ਬਾਕੀ ਹਾਈਟ ਤਾਂ ਬਹੁਤ ਆ ਬਾਈ ਹਨਾ।
ਹਾਂ, ਚਾਰ ਫੁੱਟ ਦੇ ਲੱਗ ਗਿਆ ਬਈ।
ਹੂੰ, ਚਾਰ ਫੁੱਟ ਦੇ ਲਾਗੇ ਤੱਕ ਜਿਵੇਂ ਬਾਈ ਨੇ ਕਿਹਾ ਹੈਗੀ ਹੈਗੀ। ਬਾਕੀ ਹਾਈਟ ਲੈਂਥ ਬਾਈ ਚੈੱਕ ਕਰ ਸਕਦੇ ਹੋ, ਸਮਾਈ ਚੰਗੀ ਤਰ੍ਹਾਂ ਹੋ ਗਈ ਨਾ, ਵਧੀਆ ਤਿਆਰ ਹੋਣੀ ਆ। ਬਾਕੀ ਜਿਵੇਂ ਬਾਈ ਨੇ ਦੱਸਿਆ ਕਿ ਨਾ, ਹੂੰ, ਫੁੱਲ ਵੱਡੀ ਜਰਸੀ ਬਣਨਾ ਹਨਾ, ਇਹ ਨਹੀਂ ਹੈਗਾ ਵੀ ਛੋਟੀ ਜਰਸੀ ਬਣੂਗੀ, ਬਾਕੀ ਜਿੰਦ ਜਾਨ ਵਾਲੀ ਆ ਬਾਈ।
ਹਾਂ, ਪੂਰੀ ਵੱਡੀ ਬਣਨਾ ਵੀਰੇ ਜਰਸੀ ਨਾ, ਕੱਦ ਚ ਬਹੁਤ ਸੋਹਣੀ ਬੋਦੀ। ਹਾਂਜੀ ਹਾਂਜੀ।
ਤੇ ਇਹਦਾ ਬਾਈ ਮੁੱਲ ਕੀ ਰਹੂਗਾ ਫਿਰ?
ਇਹਦਾ ਵੀਰੇ ਸਤਾਰਾਂ ਹਜ਼ਾਰ ਰੁਪਏ।
ਸਤਾਰਾਂ ਹਜ਼ਾਰ ਇਹਦਾ ਮੁੱਲ ਰਹਿਣ ਵਾਲਾ ਬਾਈ ਕਹਿੰਦਾ ਸਤਾਰਾਂ ਹਜ਼ਾਰ। ਤੇ ਮੁੱਲ ਬਾਈ ਕਹਿੰਦਾ ਬਸ ਖਿੱਚਵੇਂ ਹੋਣਗੇ ਬਾਈ ਹਨਾ, ਬਸ ਦੇਣ ਲੈਣ ਵਾਲੇ ਮੁੱਲ ਹੀ ਹੋਣਗੇ ਬਾਈ ਕਹਿੰਦਾ ਜਮਾ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਚਾਰ ਨੰਬਰ ਤੇ ਨਗੀਨਾ ਹੈ।
ਹਾਂ, ਬਹੁਤ ਟੌਪ ਦਾ ਬੱਚਾ ਵੀਰੇ, ਇਹਦਾ ਵੀ ਸਤਾਰਾਂ ਹਜ਼ਾਰ ਰੁਪਈਆ ਮੁੱਲ ਆ।
ਹੂੰ, ਸਹੀ ਗੱਲ ਆ। ਫੇਸ ਚੈੱਕ ਕਰਾਈਏ ਪਹਿਲਾਂ ਤਾਂ, ਬੜਾ ਸੋਹਣਾ ਆ ਗਿਆ ਨਾ।
ਹਾਂ, ਇਹਦੇ
ਕੁਆਲਿਟੀ, ਸਾਈਨਿੰਗ ਬਾਈ, ਰੰਗ ਰੂਪ। ਪਹਿਲਾਂ ਥਣ ਦਿਖਾਉਣੇ ਆ ਬਾਈ ਤੁਹਾਨੂੰ ਇਹ ਬੱਚੇ ਦੇ।
ਝੋਲੀ ਬਹੁਤ ਸੋਹਣੀ ਆ ਬਈ ਬੱਚੀ ਦੀ।
ਹੂੰ, ਪੂਰੀ ਮਸਤੀ ਕਰਦਾ ਨਾ ਸਮੇਂ ਭਲਾ ਦੇਖੋ ਬੱਚਾ। ਲੈ ਬਾਈ, ਬਈ ਝੋਲੀ ਬਹੁਤ ਚੰਗੀ ਆ ਗਈ ਯਾਰ ਹਨਾ, ਕਿਆ ਬਾਤ ਆ, ਇੱਕ ਨੰਬਰ ਝੋਲੀ ਆ ਗਈ ਬਾਈ।
ਹਾਂਜੀ ਹਾਂਜੀ, ਬਹੁਤ ਚੰਗੀ ਝੋਲੀ
ਕੁਆਲਿਟੀ ਦੇਖੋ ਬੱਚੇ ਦਾ, ਮੂੰਹ ਹੀ ਬੜਾ ਛੋਟਾ ਆ ਗਿਆ, ਜਮੀ ਛੋਟਾ ਜਿਹਾ।
ਬਈ। ਕੰਨ ਬਹੁਤ ਬਈ ਉੱਚੇ ਲੱਗੇ ਹੋਏ ਕਿ ਵੱਛੀਆਂ ਲੋਕ ਭਾਲਦੇ ਬਈ ਇੱਥੇ ਕੰਨ ਲੱਗਣ, ਕੰਨ ਇਹਦੇ ਉੱਥੇ ਲੱਗੇ। ਤੇ ਕਈ ਬੰਦੇ ਕਈ ਮੰਗਦੇ ਹੁੰਦੇ ਵੀਰੇ ਫੋਨ ਕਰਕੇ ਬਈ ਜਿਹੜੀ ਵੱਛੀ ਦੇ ਕੰਨ ਜਮਾਂ ਉੱਪਰ ਲੱਗੇ ਹੋਣ ਸਾਨੂੰ ਉਹ ਦੇ, ਬਈ ਇਹ ਪਿੱਛੇ ਝਾਕਦੇ ਸੋਹਣੀ ਬਹੁਤ ਲੱਗਦੀ।
ਸਹੀ ਗੱਲ ਆ ਹਨਾ। ਹੂੰ, ਸਹੀ ਗੱਲ ਆ। ਕੁਆਲ ਹੂੰ, ਸਹੀ ਗੱਲ ਆ। ਕੁਆਲਿਟੀ ਦੇਖੋ ਬਈ ਬੱਚੇ ਦੀ, ਇੱਕ ਨੰਬਰ ਕੁਆਲਿਟੀ ਵਾਲਾ ਬੱਚਾ ਆ ਗਿਆ, ਸੈਨਿੰਗ ਵਾਲਾ ਪੂਰੀ ਹਨਾ।
ਹਾਂਜੀ ਹਾਂਜੀ, ਬਹੁਤ ਚੰਗਾ ਬੱਚਾ।
ਤੇ ਮੁੱਲ ਬਈ ਇਹ ਬੱਚੇ ਦਾ ਇਹਦਾ ਵੀ ਸਤਾਰਾਂ ਹਜ਼ਾਰ।
ਇਹਦਾ ਸਤਾਰਾਂ ਹਜ਼ਾਰ ਮਾਨਤਾਨ ਕਰਾਂ।
ਠੀਕ ਹੈ ਬਾਈ, ਲੈ ਚਲੋ ਬਾਈ। ਇਹਦਾ ਮੁੱਲ ਵੀ ਬਾਈ ਕਹਿੰਦਾ ਸਤਾਰਾਂ ਹਜ਼ਾਰ ਰੁਪਈਆ ਬਾਈ। ਟੋਆ ਦੇਖੋ ਯਾਰ ਕਿੰਨਾ ਚੰਗਾ ਪੈਂਦਾ ਪਹਿਲਾਂ ਤਾਂ ਮੂੰਹ ਮਾ, ਤੇ ਜਿਹੜੇ ਥਣ ਆ ਨਾ, ਥਣ ਤਾਂ ਮੈਂ ਕਹਣਾ ਬਾਹਲੇ ਕੁਆਲਿਟੀ ਵਾਲੇ ਆ ਗਏ। ਮੁੱਲ ਵੀ ਬਾਈ ਨੇ ਉਹ ਹਾਜੀ ਕਰਤਾ, ਕਹਿੰਦਾ ਸਤਾਰਾਂ ਹਜ਼ਾਰ ਦੀ ਆਪਾਂ ਟੋਟਲੀ ਅੱਜ ਦੇ ਦੇਣੀ ਹੈਗੀ। ਅੱਗੇ ਬਾਈ ਆ ਗਿਆ ਪੰਜ ਨੰਬਰ ਬੱਚਾ।
ਜ਼ਿਆਦਾਤਰ ਵੈਸੇ ਨਾ ਬਾਈ ਕੋਲੇ ਬਾਈ ਜਰਸੀ ਦੇ ਬੱਚੇ ਹੁੰਦੇ ਆ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਪੰਜ ਨੰਬਰ ਦਿਖਾਉਣੇ। ਇਹ ਬਾਈ ਕਿੰਨੀ ਕੁ ਉਮਰ ਦਾ ਆ ਗਿਆ?
ਇਹ ਵੀਰੇ ਖੀਰ ਨੇ ਦੋਨੇ ਬੱਚਿਆਂ ਛੇ ਮਹੀਨਿਆਂ ਦੀ ਆ, ਉਹ ਕਾਲੇ ਰੰਗ 'ਚ ਜਰਸੀ ਆ ਗਈ ਤੇ ਉਹ ਸਾਢੇ ਕੁ ਛੇ ਮਹੀਨੇ ਉਮਰ ਆ।
ਹੂੰ ਠੀਕ ਆ। ਥਣ ਚਾਰ ਪੂਰੀ ਵਿੱਥੀ ਦੇ ਥਣ।
ਦੋਨੇ ਬੱਚੀਆਂ ਖੀਰ ਨੂੰ ਚਾਰ ਚਾਰ ਹੀ ਥਾਣਾ, ਉਹਦੀ ਝੋਲੀ ਵੀ ਦਿਖਾ ਦੇ, ਇਕੱਠੀਆਂ ਤੋਰ ਦਾਂਗੇ।
ਹੂੰ ਠੀਕ ਆ, ਇਕੱਠੇ ਹੀ ਤੋਰ ਦਿਓ ਬਾਈ। ਤੇ ਥਣ ਚਾਰ ਆ ਬਾਈ, ਇਹਦੇ ਵੀ ਚੈੱਕ ਕਰਾਉਣੇ ਆਪਾਂ ਤੁਹਾਨੂੰ। ਥੋੜਾ ਜਿਹਾ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ। ਕਿਆ ਬਾਤ। ਹੂੰ ਬਹੁਤ ਚੰਗਾ ਥਣ ਆ ਗਿਆ, ਥੋੜਾ ਡਰਦੀ ਆ ਬਾਈ। ਇਹ ਕਾਲੇ ਰੰਗ ਚ ਆ ਗਈ ਜਰਸੀ,
ਹਾਂਜੀ ਹਾਂਜੀ, ਬਹੁਤ ਸੋਹਣੀ ਵੀਰੇ ਜਾਨ ਵਾਲੀ ਬੱਚੀ, ਚਮਕ ਚੁਮਕ ਬਹੁਤ ਆ ਬੱਚੀ ਦੇ।
ਜਿੰਦ ਬਹੁਤ ਆ ਨਾ, ਜਿੰਦ ਜਾਨ ਵਾਲੀ ਆ ਬਾਈ
ਹਾਂ, ਬਾਕੀ ਰੇਟ ਬਿਲਕੁਲ ਜਾਇਜ਼ ਆ ਬਾਈ, ਤੇਰਾਂ ਤੇਰਾਂ ਹਜ਼ਾਰ ਰੁਪਇਆ ਮੁੱਲ ਆ ਦੋਨਾਂ ਦਾ।
ਦੋਨਾਂ ਦੀ।
ਹਾਂਜੀ
ਠੀਕ ਆ, ਬਸ ਦੇਣ ਲੈਣ ਮੁੱਲ ਹੀ ਆ ਬਾਈ। ਕਹਿੰਦਾ ਬਾਈ ਤੇਰਾਂ ਤੇਰਾਂ ਹਜ਼ਾਰ ਰੁਪਇਆ ਮੁੱਲ ਹੀ ਹੈਗਾ। ਤੇ ਤੋਰਾ ਆਪਾਂ ਚੈੱਕ ਕਰਵਾਉਣਾ, ਤੋਰਾ ਇੱਕ ਨੰਬਰ ਆ ਬਾਈ। ਸਰੀਰ ਦੀ ਫਿਟਨੈਸ ਵਾਲੀ ਆ ਨਾ ਕਾਲੇ ਰੰਗ ਵਾਲੀ।
ਹਾਂ, ਕਾਲੇ ਰੰਗ ਬਹੁਤ ਬੱਚੀ ਲੰਮੀ ਤੇ ਚਮਕ ਵਾਲੀ ਜਾਨ ਵਾਲੀ ਹੈ।
ਮੈਂ ਕਹਿੰਦਾ ਥੋੜਾ ਸਾਂਭ ਕੇ ਟੀਕਾ ਲੈ ਲੈਣਾ ਬਸੀ ਨੇ।
ਹਾਂਜੀ ਹਾਂਜੀ, ਬਾਕੀ ਕੋਈ ਵੀ ਬੱਚੀ ਜੇ ਬੰਦਾ ਕੋਈ ਅੰਦਰੋਂ ਚੈੱਕ ਕਰਾਉਣਾ ਚਾਹੁੰਦਾ, ਚੈੱਕ ਕਰਵਾ ਕੇ ਵੀ ਜਾ ਸਕਦਾ ਜੀ।
ਕੁਆਲਿਟੀ ਬਾਈ ਆ ਬੱਚੇ। ਠੀਕ ਹੈ ਬਾਈ। ਬਾਈ ਕਹਿੰਦਾ ਅੰਦਰੋਂ ਵੀ ਜੇ ਕੋਈ ਚੈੱਕ।
ਹਾਂ, ਕਈ ਵਾਰ ਅਗਲੇ ਨੂੰ ਹੁੰਦਾ ਬੱਚੇਦਾਨੀ ਬਾਹਲੀ ਕਮਜ਼ੋਰ ਹੋਊਗੀ ਨਾ, ਰਹਿਣੀ ਨਹੀਂ ਬਣਨੀ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਇੰਨਾ ਕੁ ਉਹ ਕਰ ਸਕਦੇ ਹੋ, ਆਪਦੀ ਤਸੱਲੀ ਜੇ ਕਿਸੇ ਵੀਰ ਨੇ ਕਰਨੀ ਆ ਤਾਂ ਅੰਦਰੋਂ ਚੈੱਕ ਕਰਵਾ ਕੇ ਬੱਚੇ ਲਿਜਾ ਸਕਦੇ ਹੋ, ਕੋਈ ਦਿੱਕਤ ਨਹੀਂ ਗੀ। ਬਾਕੀ ਕੁਆਲਿਟੀ ਦੇਖੋ, ਜ਼ੋਰ ਫੁੱਲ ਮਾਰਦੇ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਬਹੁਤ ਸੰਭੀ ਬੱਚੀ ਹੈ।
ਤੇ ਬਾਈ ਇਹ ਗੱਲ ਕਰੀਏ ਮਦਰਾਂ ਦੇ ਰਿਕਾਰਡ ਪਤਾ ਇਹਨਾਂ ਦੇ ਸਾਰੀਆਂ ਦੇ?
ਨਹੀਂ ਵੀਰੇ, ਅੱਗੋਂ ਲਈਆਂ ਉਹਨਾਂ ਕੱਲ ਆਪਾਂ ਕੋਲੋਂ ਝੂਠ ਨਹੀਂ ਮਾਰ ਦੇਣਾ। ਜਿਵੇਂ ਆਹ ਬੱਚਾ, ਇਹਦੇ ਨਾਲ ਦੇ ਬੱਚੇ ਲੋਕ ਪੰਜਾਹ ਜ਼ੀਰੋ ਬਾਹਠ ਚਾਲੀ ਇੱਕ ਛਿਆਲੀ ਮੂੰਹੋਂ ਕਹਿ ਕਹਿ ਕੇ ਟੀਕੇ ਵੇਚੀ ਜਾਂਦੇ ਆ, ਕਿਉਂਕਿ ਅਗਲਾ ਕਹਿੰਦਾ ਡੀਐਨਏ ਟੈਸਟ ਕਰਾ ਲੂ ਬਾਈ, ਬਵੰਜਾ ਹਜ਼ਾਰ ਰੁਪਏ ਲੱਗਦਾ ਲੁਧਿਆਣਾ ਯੂਨੀਵਰਸਿਟੀ ਟੈਸਟ ਕਰਾਉਣ ਤੇ।
ਹੂੰ ਹੂੰ ਹੂੰ
ਹੁਣ ਮੈਂ ਕਹਿ ਦੇਣਾ ਪੰਜਾਹ ਜ਼ੀਰੋ ਬਾਹਠ ਦਾ ਕੌਣ ਟੈਸਟ ਕਰਾ ਲੂਗਾ ਇਹਦਾ?
ਠੀਕ ਹੈ ਬਾਈ। ਹੂੰ
ਇਹੋ ਜਿਹੇ ਬੱਚੇ ਵੀ ਲੋਕ ਝੂਠ ਮਾਰ ਮਾਰ ਵੇਚੀਦਾ। ਆਪਾਂ ਕਿਸੇ ਬੱਚੇ ਦਾ ਕਦੇ ਟੀਕਾ ਨਹੀਂ ਬੋਲਿਆ, ਕਦੇ ਮਾਂ ਦਾ ਦੁੱਧ ਨਹੀਂ ਬੋਲਿਆ।
ਠੀਕ ਹੈ ਬਾਈ।
ਮੁੱਲ ਆਪਣੇ ਵੀਡੀਓ ਚ ਹੁੰਦੇ ਬਿਲਕੁਲ ਜਾਇਜ਼ ਮੁੱਲ ਹੁੰਦੇ ਆ, ਜਿੰਨਾ ਨੂੰ ਸਮਝ ਹੈਗੀ ਵੀਰੇ ਉਹ ਲੈ ਜਾਂਦੇ ਆ।
ਹੂੰ ਹੂੰ
ਆਪਣਾ ਮਾਲ ਹਰੇਕ ਵੀਡੀਓ ਦੇ ਲਗਭਗ ਵਿਕ ਹੀ ਜਾਂਦਾ।
ਠੀਕ ਹੈ ਬਾਈ। ਤੇ ਇਹਨਾਂ ਦਾ ਮੁੱਲ ਰਹਿਣ ਵਾਲਾ ਤੇਰਾਂ ਤੇਰਾਂ ਬਾਈ, ਛੱਬੀ ਹਜ਼ਾਰ ਰੁਪਏ ਜੇ ਮੰਨ ਕੇ ਚੱਲੋ ਵੀ ਦੋਵੇਂ ਦੇ ਦੋਗੇ।
ਹਾਂਜੀ ਹਾਂਜੀ, ਨਹੀਂ ਮਾਨਤਾਨ ਕਰ ਦਾਂਗੇ ਵੀਰੇ, ਤੇਰਾਂ ਤੇਰਾਂ ਮੁੱਲ ਆ, ਮਾਨਤਾਨ ਕਰ।
ਠੀਕ ਆ, ਤੇਰਾਂ ਤੇਰਾਂ ਮੁੱਲ ਆ ਬਾਈ, ਕਹਿੰਦਾ ਵਧੀਆ ਮਾਨਤਾਨ ਕਰ ਦਾਂਗੇ ਜੇ ਜੋੜਾ ਲਊਗਾ।
ਹਾਂ,
ਤੇ ਅੱਗੇ ਆ ਗਿਆ ਬਾਈ ਸੱਤ ਨੰਬਰ ਬੱਚਾ।
ਆਹ ਬੱਚੀ ਵੀਰੇ ਦੋ ਦੰਦ ਆ, ਥਣ ਲਈ ਵੀ ਸਾਫ ਆ, ਦਸ ਹਜ਼ਾਰ ਰੁਪਇਆ ਮੁੱਲ ਆ।
ਹੂੰ ਦਸ ਹਜ਼ਾਰ ਰੁਪਇਆ ਥਣ ਲੇਵੇ ਦੀ ਸਾਫ ਸੁਥਰੀ, ਦਸ ਹਜ਼ਾਰ ਰੁਪਇਆ ਮੁੱਲ।
ਹਾਂਜੀ, ਚਾਰ ਫੁੱਟ ਕੱਦ ਆ ਜੀ,
ਝੋਲੀ ਆਪਾਂ ਚੈੱਕ ਕਰਵਾਉਣੇ ਮਾੜੀ ਜਿਹੀ ਰੋਕ ਤੇ ਭਰਾ।
ਝੋਲੀ ਚੈੱਕ ਕਰਾ ਲਓ।
ਝੋਲੀ ਬਾ ਕਮਾਲ ਆ ਗਈ ਹੈ ਨਾ।
ਆਪਣੇ ਕੋਲ ਨਾ ਮਾਲ ਵੱਧ ਹੁੰਦਾ ਤਾਂ ਭਾਅ ਜਾਇਜ਼ ਰੱਖੀ ਦੀ ਆ, ਕੱਲ ਨੂੰ ਪੰਜ ਬੱਚੀਆਂ ਚਾਰ ਹੋਰ ਆਏ ਨੇ ਜਰਸੀ।
ਠੀਕ ਆ,
ਹਾਂ ਵੀ ਫਿਰ ਆਪਾਂ ਇੰਨਾ ਖੜਾ ਕੇ ਹੁਣ ਮਾਲ ਤੇਰੇ ਸਾਹਮਣੇ ਖੋਲੀ ਸਾਰਾ ਪੂਰਾ ਹੀ, ਅੰਦਰ ਵੀ ਮਾਲ ਖੜਾ।
ਸਹੀ ਗੱਲ ਆ, ਪੂਰੀ ਹੀ ਕੁਛ ਅੰਦਰ ਖੜਾ ਬਾਈ ਕੋਲੇ।
ਹਾਂ ਮੈਂ
ਬਾਈ ਕਹਿੰਦਾ ਮੇਰੇ ਕੋਲੇ ਹਰ ਟਾਈਮ ਮੰਨ ਕੇ ਚੱਲੋ ਵੀ ਆਉਂਦਾ ਹੀ ਰਹਿੰਦਾ।
ਹਾਂ ਰੇਟ ਗਾਂਹ ਜੀ ਦਾ ਪਰ ਮਾਲ ਲੈਣਾ ਫਿਰ ਲੈਣਾ ਪੈਂਦਾ ਅਗਲਾ ਹਨਾ, ਐਂ ਹੁੰਦਾ ਵੀ ਹੋਰ ਕਿਸੇ ਨੂੰ ਦੇਤਾ ਉਹਨੇ, ਫਿਰ ਉਹ ਗਾਂਹ ਉੱਥੋਂ ਨਿਕਲ ਜੂਗਾ।
ਸਹੀ ਗੱਲ ਆ ਬਾਈ। ਹੂੰ
ਤੇ ਆਹ ਬੱਚੀ ਦਾ ਵੀਰੇ ਤੇਰਾਂ ਹਜ਼ਾਰ ਮੁੱਲ ਆ ਤੇ ਲਾਸਟ ਵਾਲੀ ਦਾ ਹੈਗਾ ਗਿਆਰਾਂ ਹਜ਼ਾਰ ਰੁਪਇਆ, ਜੋੜੇ ਦਾ ਚੌਵੀ ਹਜ਼ਾਰ ਮੁੱਲ ਆ।
ਹੂੰ ਠੀਕ ਆ ਬਾਈ।
ਹਾਂ, ਦੋਨੇ ਬੱਚੇ ਬਰੀਡ ਵਾਲੇ, ਉਮਰ ਛੋਟੀ ਇਹਨਾਂ ਦੀ।
ਬਰੀਡ ਵਾਲੇ ਆ ਗਏ ਨਾ, ਕੁਆਲਿਟੀ ਵਾਲੇ।
ਹਾਂ,
ਬਾਰਾਂ ਬਾਰਾਂ ਹਜ਼ਾਰ ਰੁਪਇਆ ਬਾਈ ਨੇ ਬਾਈ ਦੋਵਾਂ ਦਾ ਮੁੱਲ।
ਇਹ ਖੜੀ ਚੈੱਕ ਕਰਾ। ਨਹੀਂ ਉਹਦਾ ਤੇਰਾਂ ਹਜ਼ਾਰ ਵੀਰੇ, ਇਹਦਾ ਗਿਆਰਾਂ ਹਜ਼ਾਰ ਰੁਪਇਆ।
ਠੀਕ ਹੈ, ਇਹਦਾ ਗਿਆਰਾਂ ਹੈ।
ਇਹ ਦਸ ਦੀ ਦੇ ਦਾਂਗੇ, ਉਹ ਬਾਰਾਂ ਦੀ ਦੇਵਾਂਗੇ।
ਠੀਕ ਆ, ਨਿੱਕੇ ਬੱਚੇ ਆ ਗਏ, ਕੁਆਲਿਟੀ ਵਾਲੇ ਬੱਚੇ ਆ।
ਬੱਚੇ ਦੀ ਕੁਆਲਿਟੀ ਚੈੱਕ ਕਰਾ ਦੇ। ਹਾਂ, ਥਣ ਥੁਣ ਚੈੱਕ ਕਰਾ।
ਥਣ ਦੇਖੋ ਬਾਈ, ਗੁਲਾਬੀ ਥਣ ਆ ਗਿਆ ਹਨਾ, ਕਹਿ ਜਾਂਦੀ ਨਹੀਂ ਗੁਲਾਬੀ ਥਣ ਆ ਗਿਆ ਬਾਈ।
ਗੁਲਾਬੀ ਦਾ। ਹਾਂ,
ਇਹਨੇ ਵੀ, ਇਹਦੇ ਵੀ ਥਣ ਆਪਾਂ ਦਿਖਾਈ ਦਿੰਦੇ ਬਾਈ, ਕਰੀ ਮੜਿਆ।
ਬਹੁਤ ਚੰਗਾ ਬੱਚਾ ਬਈ, ਮੱਥਾ ਡੂੰਘਾ ਫੇਸ
ਕਿਆ ਬਾਤ ਆ, ਲੈ ਸਹੀ ਗੱਲ ਆ ਬਾਈ, ਜਮਾ ਇੱਕ ਨੰਬਰ ਬਰੀਡ ਆ ਗਿਆ।
ਹਾਂ ਵੇਖ,
ਬੱਚਿਆਂ ਦੇ ਟੋਏ ਦੇਖੋ, ਮੂੰਹ ਦੇਖੋ, ਕੰਨ ਦੇਖੋ, ਬੋਦੀ।
ਛੋਟਾ ਜਿਹਾ ਫੇਸ ਆ ਬੱਚੀ ਦਾ ਵੀ, ਬਹੁਤ ਸੋਹਣਾ ਬੱਚਾ।
ਸਹੀ ਗੱਲ ਆ, ਇਹਦਾ ਵੀ ਨਿੱਕਾ ਜਿਹਾ ਹਨਾ।
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਨੌਆਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।